ਆ ਮੰਡੀਆਂ ਬਣਾਉਣ ਵਾਲਾ ਅਕਾਲੀ ਸਰਕਾਰ, ਝੋਨੇ ਤੇ ਕਣਕ ਤੇ ਕੋਈ ਨਰਮੇ ਤੇ ਐਮਐਸਪੀ ਨਹੀਂ ਹੁੰਦੀ ਸੀ। ਆਦਾ ਬਾਦਲ ਸਾਹਿਬ, ਭੂੰਦੜ ਸਾਹਿਬ ਨੇ ਮੋਰਚੇ ਲਾਏ ਦਿੱਲੀ ਤੇ ਐਮਐਸਪੀ ਦਵਾਈ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਲੋਕ ਸਭਾ ਹਲਕਾ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਦੇ ਹੱਕ ਵਿੱਚ ਮਾਨਸਾ ਦੇ ਸਰਦੂਲਗੜ੍ਹ ਵਿਖੇ ਅਕਾਲੀ ਪਾਰਟੀ ਵੱਲੋਂ ਹਲਕਾ ਇੰਚਾਰਜ ਦਿਲਰਾਜ ਸਿੰਘ ਭੂੰਦੜ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਕੱਤਰ ਜਨਰਲ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਇੱਕ ਭਰਵੀਂ ਰੈਲੀ ਕੀਤੀ ਗਈ। ਇਸ ਮੌਕੇ ਬੀਬਾ ਬਾਦਲ, ਬਿਕਰਮ ਸਿੰਘ ਮਜੀਠੀਆ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਅਕਾਲੀ ਸਰਕਾਰ ਸਮੇਂ ਹੋਏ ਲੋਕ ਪੱਖੀ ਕੰਮਾਂ ਦਾ ਜ਼ਿਕਰ ਵਿਸਥਾਰ ਨਾਲ ਕੀਤਾ। ਬਿਕਰਮ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਤੇ ਸੂਬੇ ਦੇ ਮੁੱਖ ਮੰਤਰੀ ਨੂੰ ਕਰੜੇ ਹੱਥੀਂ ਲਿਆ। ਆਓ ਵੇਖਦੇ ਹਾਂ ਇੱਕ ਰਿਪੋਰਟ।
ਰੀੜ੍ਹ ਦੀ ਹੱਡੀ ਸਾਡੇ ਵੋਟਰ ਸਾਹਿਬਾਨ, ਵੀਰੋ ਤੇ ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਮੈਂ ਤੁਹਾਡੇ ਸਾਰਿਆਂ ਦਾ ਹੱਥ ਬੰਨ੍ਹ ਕੇ ਸ਼ੁਕਰਾਨਾ ਕਰਦੀ ਹਾਂ। ਤੁਹਾਡਾ ਇੱਕ ਇੱਕ ਕਦਮ ਇੱਥੇ ਪਹੁੰਚਿਆ, ਉਹਨੂੰ ਸਿਰ ਨਿਵਾ ਕੇ ਨਮਨ ਕਰਦੀ ਹਾਂ। ਇਸ ਵੱਡੀ ਲੜਾਈ ਦੇ ਵਿੱਚ, ਜਿਹੜੀ ਹਮੇਸ਼ਾ ਬਠਿੰਡੇ ਹਲਕੇ ਵਿੱਚ ਹੁੰਦੀ ਹੈ, ਜਿੱਥੇ ਸਾਰੀ ਪਾਰਟੀਆਂ ਸਿਰ ਤੋੜ ਇਕੱਠੇ ਹੋ ਕੇ ਇਕੱਲੇ ਇੱਕ ਨਿਸ਼ਾਨੇ ਦੇ ਨਾਲ ਆਉਂਦੀਆਂ ਨੇ ਕਿ ਤੱਕੜੀ ਨੂੰ ਹਲਾਣਾ ਹੈ ਤੇ ਬਾਦਲ ਪਰਿਵਾਰ ਨੂੰ ਹਲਾਣਾ ਹੈ। ਅੱਜ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਪਿਛਲੇ ਪੰਦਰਾਂ ਸਾਲ ਤੋਂ ਤੁਹਾਡੀ ਮਿਹਨਤ ਸਦਕਾ ਤੁਸੀਂ ਇਹਨਾਂ ਨੂੰ ਹਰਾਉਂਦੇ ਰਹੇ ਹੋ ਤੇ ਇਸ ਵਾਰੀ ਵੀ ਤੁਹਾਡੀ ਕਿਰਪਾ ਸਦਕਾ ਉਹੋ ਜਿਹੀ ਹਾਰ ਵੀ ਤੁਸੀਂ ਇਹਨਾਂ ਨੂੰ ਜ਼ਰੂਰ ਦੋਗੇ।
ਭੂੰਦੜ ਸਾਹਿਬ ਵੇਖੋ ਕੀ ਕਹਿੰਦਾ ਜੁਗਨੂ, ਕਹਿੰਦਾ ਸਾਡੀ ਸਾਡੀ ਰੱਬ ਨੇ ਡਿਊਟੀ ਲਾਈ ਆ ਬਾਦਲਾਂ ਨੂੰ ਇੱਥੋਂ ਢਾਉਣ ਦੀ। ਦੂਜਾ ਸਿੰਗਲਾ ਸਾਹਿਬ, ਮੈਂ ਤਾਂ ਉਹਨਾਂ ਦੀ ਕਦਰ ਕਰਦਾ ਇਸ ਗੱਲ ਤੇ, ਮੈਂ ਕਹਿੰਦਾ ਹੁੰਦਾ ਸਿੰਗਲਾ ਸਾਹਿਬ ਤੁਹਾਡੇ ਨਾਲ ਧੱਕਾ ਹੋਇਆ, ਔਰ ਮੈਂ ਕਿਉਂ ਕਹਿੰਦਾ ਧੱਕਾ ਹੋਇਆ? ਇਹ ਆਡੀਓ ਕਹਿੰਦਾ ਸਿੰਗਲਾ ਸਾਹਿਬ ਪੈਸੇ ਮੰਗਦਾ ਸੀ, ਮੈਂ ਕਿਹਾ ਸੁਣਾਓ ਕਿੱਥੇ ਆ? ਅੱਜ ਤੱਕ ਕਿਸੇ ਨੇ ਸਿੰਗਲਾ ਸਾਹਿਬ ਦੀ ਆਡੀਓ ਸੁਣਦੇ ਦਾ ਸੁਣਿਆ ਕਿਸੇ ਨੇ? ਨਹੀਂ। ਮੇਰਾ ਵੀਰ, ਜਿਹੜਾ ਸਾਰੇ ਅਗਰਵਾਲ ਭਾਈਚਾਰੇ ਨੂੰ ਜਿਸ ਬੰਦੇ ਨੇ ਅਪਮਾਨਿਤ ਕੀਤਾ, ਕਰਪਟ ਕਹਿ ਕੇ, ਅੱਜ ਸਿੰਗਲਾ ਸਾਹਿਬ, ਮੇਰੀ ਭਾਵੇਂ ਤੁਹਾਡੇ ਨਾਲ ਹਮਦਰਦੀ ਆ, ਮਗਰ ਤੁਹਾਡੀ ਸਰਕਾਰ ਨੇ ਤੁਹਾਡੇ ਤੇ ਪਰਚਾ ਦੇ ਕੇ ਤੁਹਾਨੂੰ ਕਰਪਟ ਦੱਸਿਆ, ਪਰ ਅੱਜ ਇਹਨਾਂ ਦੀ ਸ਼ਰਾਰਤ ਫੜੀ ਗਈ। ਆ ਇੱਕ ਫੋਟੋ ਕਿ ਸਟਾਰ ਪ੍ਰਚਾਰਕ ਚ ਵੋਟਾਂ ਮੰਗਣ ਵਾਸਤੇ ਸੱਤ ਨੰਬਰ ਤੇ ਸਿੰਗਲਾ ਤੇ ਨੌਵੇਂ ਨੰਬਰ ਤੇ ਕੋਟ ਫੱਤਾ, ਤੇ ਪਹਿਲੇ ਨੰਬਰ ਤੇ ਕੌਣ? ਅਰਵਿੰਦ ਕੇਜਰੀਵਾਲ, ਜਿਹੜਾ ਪੌਣੇ ਚਾਰ ਸੌ ਕਰੋੜ ਦੇ ਘਪਲੇ ਚ ਅੰਦਰ ਹੈ।
ਜੇ ਸਰਕਾਰ ਬਣ ਗਈ ਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਹੀ ਨਹੀਂ। ਓਏ ਨਜ਼ਾਰੇ ਲਿਆ ਦਾਂਗੇ ਤੁਹਾਨੂੰ। ਆ ਮੰਡੀਆਂ ਬਣਾਉਣ ਵਾਲਾ ਅਕਾਲੀ ਸਰਕਾਰ, ਝੋਨੇ ਤੇ ਕਣਕ ਤੇ ਕੋਈ ਨਰਮੇ ਤੇ ਐਮਐਸਪੀ ਨਹੀਂ ਹੁੰਦੀ ਸੀ। ਆਹ ਬਾਦਲ ਸਾਹਿਬ, ਭੂੰਦੜ ਸਾਹਿਬ ਨੇ ਮੋਰਚੇ ਲਾਏ ਦਿੱਲੀ ਤੇ ਐਮਐਸਪੀ ਦਵਾਈ, ਟਰੈਕਟਰਾਂ ਤੇ ਟੈਕਸ ਲੱਗਦਾ ਸੀ, ਮਾਫ ਕੀਤਾ। ਆਹ ਤਾਂ ਅਕਾਲੀ ਸਰਕਾਰ ਦੀਆਂ, ਪਾਰਟੀ ਦੀਆਂ ਕੰਮ ਕਰਨ ਦਾ ਤਰੀਕਾ। ਇਹ ਬੀਬੀਆਂ ਬੈਠੀਆਂ, ਬਾਦਲ ਸਾਹਿਬ ਦੇ ਰਾਜ ਵਿੱਚ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਮਿਲਦੀ, ਸ਼ਗਨ ਮਿਲਦੇ, ਪੈਨਸ਼ਨ ਮਿਲਦੀਆਂ, ਸਾਰੀਆਂ ਸਹੂਲਤਾਂ ਜਿਹੜੀਆਂ ਬੰਦ ਹੋ ਗਈਆਂ। ਇਸ ਕਰਕੇ ਮੈਂ ਸਰਦੂਲਗੜ੍ਹ ਵਾਲੇ ਤੁਸੀਂ ਜਾਣਦੇ ਹੋ, ਜਿੰਨਾ ਵੀ ਡਿਵੈਲਪਮੈਂਟ ਹੋਇਆ ਉਦੋਂ ਹੀ ਹੋਇਆ। ਸਰਕਾਰ ਅਕਾਲੀ ਦਲ ਦੀ ਸੀ ਜਦੋਂ ਮੁੱਖ ਮੰਤਰੀ ਤੁਹਾਡੇ ਵਿੱਚ ਹੁੰਦਾ ਸੀ, ਮੈਂ ਤੁਹਾਡੇ ਵਿੱਚ ਹੁੰਦਾ ਸੀ, ਬੀਬਾ ਜੀ ਤੁਹਾਡੇ ਵਿੱਚ ਹੁੰਦੇ ਸੀ, ਅਫਸਰ ਨਾਲ ਹੁੰਦੇ ਸੀ ਤੇ ਜੋ ਕਹਿੰਦੇ ਸੀ ਅਸੀਂ ਨਾਲ ਦੇ ਨਾਲ ਕਰ ਦਿੰਦੇ ਸੀ। ਤੁਸੀਂ ਪਿੰਡ ਵਾਸਤੇ ਵੀਹ ਲੱਖ ਮੰਗਦੇ, ਪੰਜਾਹ ਲੱਖ ਦੇ ਕੇ ਜਾਂਦੇ। ਇਹ ਅੱਜ ਘਰ ਘਰ ਨਸ਼ਾ ਹੈ। ਮੈਂ ਅਫਸਰਾਂ ਨੂੰ ਪੁੱਛਿਆ ਕਿ ਘਰ ਘਰ ਨਸ਼ਾ ਕਿਉਂ ਹੈ, ਤੇ ਮੈਨੂੰ ਕਹਿੰਦੇ ਅਸੀਂ ਕੀ ਕਰੀਏ, ਇਹਨਾਂ ਦੇ ਐਮਐਲਏ ਤੇ ਲੀਡਰ ਸਾਨੂੰ ਨਸ਼ੇ ਫੜਨ ਵਾਲਿਆਂ ਨੂੰ ਫੜ ਨਹੀਂ ਦਿੰਦੇ, ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਆ। ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਅੱਜ ਐਲਾਨ ਕਰਨਾ ਚਾਹਣਾ, ਪ੍ਰਮਾਤਮਾ ਮਿਹਰ ਕਰੇ ਸਾਡੀ, ਤੁਸੀਂ ਆਪਣੀ ਸਰਕਾਰ ਅਕਾਲੀ ਦਲ ਦੀ ਲਿਆਓ। ਪਹਿਲੀ ਕੈਬਨਿਟ ਮੀਟਿੰਗ 'ਚ ਮੈਂ ਕਾਨੂੰਨ ਬਣਾਉਂਗਾ ਕਿ ਸਜ਼ਾ ਨਸ਼ਾ ਵੇਚਣ ਵਾਲੇ ਨੂੰ ਫਾਂਸੀ ਦੀ ਹੋਊਗੀ, ਫਾਂਸੀ ਦੀ ਸਜ਼ਾ ਜਿਹੜਾ ਨਸ਼ਾ ਵੇਚੂਗਾ।